ਸਤਿ ਸ਼੍ਰੀ ਅਕਾਲ ਦੋਸਤੋ, welcome to P2C channel. ਅੱਜ ਦੀ ਇਹ ਵੀਡੀਓ ਮੈਂ DeWalt ਦੇ ਬੈਟਰੀ ਵਰਲਡ ਦੀ ਇਨੋਵੇਸ਼ਨ ਤੇ ਬਣਾਉਣਾ ਚਾਹੁੰਦਾ ਸੀ ਆਪਣੇ ਪੰਜਾਬੀ ਵੀਰਾਂ, ਦੋਸਤਾਂ, ਭੈਣਾਂ ਲਈ। ਸੋ DeWalt ਦੇ ਵਿੱਚ ਕਈ ਤਰ੍ਹਾਂ ਦੀ ਬੈਟਰੀਜ਼ ਆਈਆਂ ਹੋਈਆਂ। 12 ਵੋਲਟ ਲਾਈਨ ਅਲੱਗ ਹੈਗੀ ਆ, 60 ਵੋਲਟ ਲਾਈਨ ਅਲੱਗ ਹੈਗੀ ਆ, ਐਂਡ then 20 wallet ਜਿਹੜੀ ਆ ਉਹ ਅਲੱਗ ਲਾਈਨ ਹੈਗੀ ਆ। ਯੈਸ, ਆਪਣੇ ਪੰਜਾਬੀ ਵੀਰ ਮੈਂ ਦੇਖਿਆ ਜੋਬ ਸਾਈਟਾਂ ਤੇ 60 ਵੋਲਟ ਦੀਆਂ ਬੈਟਰੀਆਂ ਪ੍ਰੈਫਰ ਕਰਦੇ ਆ। Not just ਕਿ ਉਹ 60 ਵੋਲਟ ਦੇ ਜਿਹੜੇ ਟੂਲਾਂ 'ਚ ਉਹ ਬੈਟਰੀਆਂ ਯੂਜ਼ ਕਰਦੇ ਆ, ਬਟ ਉਹ 60 ਵੋਲਟ ਦੀਆਂ ਬੈਟਰੀਆਂ ਨੂੰ 20 ਵੋਲਟ 'ਚ ਯੂਜ਼ ਕਰਨਾ ਵੀ ਪ੍ਰੈਫਰ ਕਰਦੇ ਆ, ਇਹ ਸੋਚ ਕੇ ਕਿ ਸ਼ਾਇਦ ਉਹ ਬੈਟਰੀਆਂ ਜਿਹੜੀਆਂ ਉਹ ਲੰਮਾ ਟਾਈਮ ਕੱਢਣਗੀਆਂ। ਮੈਂ ਇੱਕ ਪ੍ਰੀਵੀਅਸ ਵੀਡੀਓ ਬਣਾਈ ਸੀ, ਬਹੁਤ ਲੈਂਥੀ ਵੀਡੀਓ। ਅੱਜ ਮੈਂ ਸ਼ੋਰਟ ਦੇ ਵਿੱਚ ਕਹਿਣਾ ਚਾਹੁੰਦਾ ਕਿ 60 ਵੋਲਟ ਦੀ ਜਿਹੜੀ ਬੈਟਰੀਆਂ ਤੁਸੀਂ 60 ਵੋਲਟ ਦੇ ਟੂਲਾਂ 'ਚ ਯੂਜ਼ ਕਰੋ, 20 ਵੋਲਟ ਦੇ ਟੂਲਾਂ 'ਚ ਨਾ ਯੂਜ਼ ਕਰੋ। ਉਹਦਾ ਕੋਈ ਟੂਲ ਦੇ ਉੱਪਰ ਬੈਡ ਇੰਪੈਕਟ ਨਹੀਂ ਹੈਗਾ। ਉਹਦਾ ਬੈਡ ਇੰਪੈਕਟ ਇਹ ਆ ਕਿ ਤੁਸੀਂ ਬਹੁਤ ਜ਼ਿਆਦਾ ਐਕਸਟਰਾ ਪੈਸੇ ਪੇ ਕਰੀ ਜਾਂਦੇ ਹੋ ਐਂਡ ਬਹੁਤ ਜ਼ਿਆਦਾ ਜਿਹੜਾ ਇਹ weight ਤੁਸੀਂ ਕੈਰੀ ਕਰ ਰਹੇ ਹੋ। ਅੱਜ ਦੀ ਜਿਹੜੀ ਵੀਡੀਓ ਆ, ਆਪਾਂ 20 ਵੋਲਟ ਦੇ ਵਿੱਚ ਜਿਹੜਾ DeWalt ਨੇ ਨਿਊ ਇਨੋਵੇਸ਼ਨ ਯੂਜ਼ ਕੀਤੀ ਆ, ਆਪਾਂ ਉਹਦੇ ਤੇ ਗੱਲ ਕਰਾਂਗੇ। ਐਜ਼ ਅ ਰੈਫਰੈਂਸ ਮੈਂ ਇੱਕ 20 ਵੋਲਟ ਜਿਹੜੀ ਟ੍ਰੈਡੀਸ਼ਨਲ DeWalt ਦੀ ਬੈਟਰੀ ਆ ਉਹ ਮੈਂ ਲੈ ਕੇ ਆਇਆ। ਸੋ ਇਹ ਹੈਗੀ ਆ ਜੀ ਸਿਲੰਡਰੀਕਲ ਟੈਬਡ ਸੈਲਸ ਜਿਹੜੇ ਇਹਦੇ 'ਚ ਯੂਜ਼ ਹੁੰਦੇ ਆ, 21700 ਟਾਈਪ ਆਫ ਸੈੱਲ ਹੁੰਦਾ। ਬੇਸਿਕਲੀ ਉਹਦਾ ਸਰਕਟ ਇਦਾਂ ਹੁੰਦਾ ਕਿ ਕਾਫੀ ਹੀਟ ਜਨਰੇਟ ਹੁੰਦੀ ਆ ਉਹਦੇ ਨਾਲ ਬੈਟਰੀ ਦੇ ਵਿੱਚ, ਤੇ ਜਿਹੜੀ ਆਪਾਂ ਨੂੰ ਪਰਫਾਰਮੈਂਸ ਪ੍ਰੋਪਰ ਨਹੀਂ ਮਿਲ ਸਕਦੀ। ਬਾਹਲਾ ਡੀਪ ਚ ਟੈਕਨੋਲੋਜੀ 'ਚ ਜਾਣ ਦੀ ਲੋੜ ਨਹੀਂ ਹੈਗੀ, ਜਸਟ ਇੰਨਾ ਕੁ ਅੰਡਰਸਟੈਂਡ ਕਰਿਓ ਕਿ ਕਿਹੜੀ ਬੈਟਰੀ ਤੁਸੀਂ ਆਪਣੇ ਟੂਲ ਦੇ ਲਈ ਬੈਸਟ ਤਰੀਕੇ ਦੇ ਨਾਲ ਯੂਜ਼ ਕਰ ਸਕਦੇ ਹੋ। 2021 ਦੇ ਵਿੱਚ DeWalt ਨੇ ਲਾਂਚ ਕੀਤੀ ਪਾਵਰ ਸਟੈਕ ਬੈਟਰੀ। ਦੋ ਬੈਟਰੀਆਂ ਲਾਂਚ ਹੋਈਆਂ, 1.7 ਐਂਪ ਆਵਰ ਤੇ 5 ਐਂਪ ਆਵਰ। ਤੇ ਹੁਣ ਰੀਸੈਂਟਲੀ 2024 ਦੇ ਵਿੱਚ ਇੱਕ ਹੋਰ ਬੈਟਰੀ ਲਾਂਚ ਹੋਈ ਹੈ, that is 3.5 amp hour. ਇਹ ਟੈਕਨੋਲੋਜੀ ਹੈਗੀ ਆ pouch cell technology. Pouch cell 'ਚ ਕੀ ਹੁੰਦਾ, ਜਿਹੜੀ ਬੈਟਰੀ ਦੇ ਸੈੱਲ ਹੁੰਦੇ ਆ ਇੱਕ ਦੂਜੇ ਦੇ ਉੱਪਰ ਸਟੈਕ ਕੀਤੇ ਹੁੰਦੇ ਆ। Not just cell, ਇਹਦੇ 'ਚ ਹੋਰ ਜਿਹੜੇ ਆ ਕੰਪੋਨੈਂਟ ਇਦਾਂ ਦੇ ਆ, ਇਹਦਾ ਸਟਰਕਚਰ ਇਦਾਂ ਦਾ ਬਣਾਇਆ ਹੋਇਆ ਕਿ ਇਹ ਬਹੁਤ ਲਾਈਟ weight ਹੋ ਗਈ compare to other batteries like these batteries. ਤੁਸੀਂ ਹੁਣ ਦੋਨੋਂ ਦੇਖ ਰਹੇ ਹੋ, ਆ ਵੀ 5 ਐਂਪ ਆ ਟ੍ਰੈਡੀਸ਼ਨਲ ਤੇ ਆ ਵੀ 5 ਐਂਪ ਹੈਗੀ ਆ ਪਾਵਰ ਸਟੈਕ। ਇਹਦਾ ਜਿਹੜਾ ਹੈਗਾ ਰਨ ਟਾਈਮ ਆਲਮੋਸਟ 7.5 ਐਂਪ ਦੇ ਬਰਾਬਰ ਆ ਜਾਂਦਾ ਜੇ ਆਪਾਂ ਇਸ ਟੈਕਨੋਲੋਜੀ ਨਾਲ ਕੰਪੇਅਰ ਕਰੀਏ। ਇਹਦੇ 'ਚ ਕੀ ਕੀਤਾ, ਕਿਉਂਕਿ ਫਲੈਟ ਸੈੱਲ ਹੈਗੀ ਆ, ਜਿਹੜਾ ਇਲੈਕਟ੍ਰਿਸਿਟੀ ਦਾ ਜਿਹੜਾ ਫਲੋ ਆ ਉਹ ਬਹੁਤ ਹੀ ਜ਼ਿਆਦਾ ਕਨਸਟੈਂਟ ਰਹਿੰਦਾ, ਕੰਸਿਸਟੈਂਟ ਰਹਿੰਦਾ, ਜਿਹਦੇ ਕਰਕੇ ਉਹਦੇ 'ਚ ਹੀਟ ਜਨਰੇਟ ਨਹੀਂ ਹੁੰਦੀ। Heat is the biggest enemy of any battery, ਜਿਹੜੀ ਵਿਦਨ ਦਾ ਬੈਟਰੀ ਜਿਹੜੀ ਜਨਰੇਟ ਹੁੰਦੀ ਆ। ਸੋ ਜਦੋਂ ਹੀਟ ਨਾ ਹੋਈ, ਬੈਟਰੀ ਦਾ ਜਿਹੜਾ ਹੈਗਾ ਰਨ ਟਾਈਮ ਵੱਧ ਗਿਆ, ਉਹਦੀ ਲਾਈਫ ਵੱਧ ਗਈ ਤੇ ਜਿਹੜੀ ਟੂਲ ਨੂੰ ਪਾਵਰ ਮਿਲਣੀ ਸੀ ਉਹ ਟੂਲ ਦੀ ਜਿਹੜੀ ਪਾਵਰ ਵੱਧ ਗਈ। ਹੁਣ ਜਦੋਂ ਤੁਸੀਂ ਆਹ ਬੈਟਰੀਆਂ ਟ੍ਰੈਡੀਸ਼ਨਲ ਯੂਜ਼ ਕਰਦੇ ਹੋ ਆਪਣੇ 20 ਵੋਲਟ ਦੇ ਟੂਲਾਂ 'ਚ, ਕੀ ਹੁੰਦਾ, ਤੁਹਾਨੂੰ ਸਟਾਰਟਿੰਗ 'ਚ ਫੁੱਲ ਪਾਵਰ ਮਿਲਦੀ ਆ, ਪਰ ਜਿੱਦਾਂ ਜਿੱਦਾਂ ਦੋ ਬਾਰ ਆਉਂਦੇ ਆ, ਤਿੰਨ ਬਾਰ ਆਉਂਦੇ ਆ, ਉਦੋਂ ਤੋਂ ਦੂਜੇ ਤੀਜੇ ਬਾਰ ਤੇ ਆ ਕੇ ਜਿਹੜੀ ਉਹਦੀ ਜਿਹੜਾ ਟੂਲ ਯੂਜ਼ ਕਰੋਗੇ ਉਹ 'ਚ ਤੁਸੀਂ ਪਾਵਰ ਦਾ ਡਿਫਰੈਂਸ ਦੇਖੋਗੇ।
ਇਸ ਟੈਕਨੋਲੋਜੀ ਪਾਵਰ ਸਟੈਕ 'ਚ ਕੀ ਹੁੰਦਾ ਕਿ ਜਿਹੜੀ ਥਰੂ ਆਊਟ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜੀ ਕੰਸਿਸਟੈਂਟ ਪਾਵਰ ਮਿਲਦੀ ਆ। ਸੋ ਜੇ ਮੈਂ ਗੱਲ ਕਰਾਂ ਪਾਵਰ ਸਟੈਕ ਦੀ ਟੈਕਨੋਲੋਜੀ ਦੇ ਵਿੱਚ 3.85 ਐਂਪ ਆਵਰ ਬੈਟਰੀ ਲਾਂਚ ਹੋਈ ਆ। ਇਹਦਾ ਰਨ ਟਾਈਮ 5 ਐਂਪ ਦੀ ਇਸ ਬੈਟਰੀ ਦੇ ਨਾਲ ਉਹਦੀ ਪ੍ਰੈਕਟੀਕਲੀ ਜ਼ਿਆਦਾ ਹੈਗਾ। ਐਂਡ then 1.7 amp hour ਜਿਹੜੀ ਬੈਟਰੀ ਹੈਗੀ ਆ, ਇਹਦਾ ਜਿਹੜਾ ਰਨ ਟਾਈਮ ਹੈਗਾ 2.5 ਐਂਪ ਦੀ ਬੈਟਰੀ ਜਾਂ ਫਿਰ ਤੁਸੀਂ 3 ਐਂਪ ਦੀ ਬੈਟਰੀ ਦੇ ਆਲਮੋਸਟ ਨੇੜੇ ਹੁੰਦਾ, ਤੇ ਲਾਈਟ weight, ਬਾਹਲੀ ਲਾਈਟ weight battery ਹੁੰਦੀ ਆ। ਚਲੋ, that is power stack. ਹੁਣ ਜੇ ਆਪਾਂ ਗੱਲ ਕਰੀਏ ਜਿਹੜੀ ਨਿਊਐਸਟ ਟੈਕਨੋਲੋਜੀ DeWalt ਨੇ ਲਾਂਚ ਕੀਤੀ ਆ ਬੈਟਰੀਜ਼ ਵਿੱਚ, that is power pack. ਸੋ ਇਹ ਆਪਣੇ ਕੋਲੇ 8 amp hour power pack battery ਹੈਗੀ ਆ DeWalt ਦੀ। ਇੰਟਰਸਟਿੰਗਲੀ ਪਾਵਰ ਪੈਕ 'ਚ ਵੀ almost same kind of battery use ਹੁੰਦੀ ਆ as the traditional battery. How is it even different? ਦੋਨਾਂ 'ਚ ਜਿਹੜੇ ਸੈੱਲ ਯੂਜ਼ ਹੋਏ ਆ, ਉਹ ਹੋਏ ਆ 21700 ਸੈਲਸ, ਪਰ ਇੱਕ ਦੇ ਵਿੱਚ ਜਿਹੜਾ ਸੈੱਲ ਹੈਗਾ ਟ੍ਰੈਡੀਸ਼ਨਲ ਔਰ ਟੈਬਡ ਸੈੱਲ ਹੈਗਾ, ਇੱਕ ਦੇ ਵਿੱਚ ਟੈਬਲੈਸ ਸੈੱਲ ਹੈਗਾ। ਟੈਬਲੈਸ ਦਾ ਨਾਮ ਜਿਹੜਾ ਹੈਗਾ ਉਹ ਇੱਕ ਟੈਕਨੋਲੋਜੀ ਨੂੰ ਦਿੱਤਾ ਗਿਆ ਜਿਹਦੇ ਵਿੱਚ ਇਲੈਕਟ੍ਰਿਸਿਟੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਅਰੇਂਜ ਕੀਤਾ ਹੋਇਆ। ਤੁਸੀਂ ਇੱਕ ਡਾਇਆਗ੍ਰਾਮ ਦੇਖੋ, ਇਹਦੇ ਵਿੱਚ ਜਿਹੜਾ ਇਲੈਕਟ੍ਰਿਸਿਟੀ ਦਾ ਫਲੋ ਹੈਗਾ ਬਹੁਤ ਜ਼ਿਆਦਾ ਰਿਸਟ੍ਰਿਕਟਡ ਹੁੰਦਾ ਕੰਪੇਅਰ ਟੂ ਆਹ ਵਾਲੀ ਬੈਟਰੀ, ਤੇ ਜਿਹੜੇ ਸੈੱਲ ਯੂਜ਼ ਹੋਏ ਆ ਬਹੁਤ ਜ਼ਿਆਦਾ ਫਾਈਨ, ਬਹੁਤ ਜ਼ਿਆਦਾ ਪਾਵਰਫੁਲ ਸੈੱਲ ਹੁੰਦੇ ਆ। ਇੰਟਰਸਟਿੰਗ ਫੈਕਟ, ਟੈਬਲੈਸ ਬੈਟਰੀ ਦੀ ਇਨਵੈਂਸ਼ਨ ਕੀਤੀ ਹੈ ਟੈਸਲਾ ਨੇ। ਟੈਸਲਾ ਆਪਣੀ ਕਾਰਾਂ ਦੇ ਵਿੱਚ ਟੈਬਲੈਸ ਸਿਲੰਡਰੀਕਲ ਬੈਟਰੀਜ਼ ਯੂਜ਼ ਕਰਦਾ। ਸੋ ਤੁਸੀਂ ਪਾਵਰ ਤਾਂ ਟੈਸਲਾ 'ਚ ਜਾਣਦੇ ਹੀ ਹੋ ਕਿੰਨੀ ਜ਼ਿਆਦਾ ਹੈ, ਐਕਸਲਰੇਸ਼ਨ ਕਿੰਨੀ ਜ਼ਿਆਦਾ ਹੈਗੀ ਆ। ਹੁਣ ਪਾਵਰ ਪੈਕ ਯੂਜ਼ ਕਰੀਏ ਕਿ ਪਾਵਰ ਸਟੈਕ ਯੂਜ਼ ਕਰੀਏ? ਪਾਵਰ ਪੈਕ ਬੈਟਰੀ ਆ ਉਹ ਕਰੰਟਲੀ 8 ਐਂਪ ਆਵਰ ਦੇ ਵਿੱਚ ਅਵੇਲੇਬਲ ਹੈਗੀ ਆ ਸਟੋਰਾਂ ਦੇ ਵਿੱਚ। ਜੇ ਤੁਸੀਂ ਪਾਵਰ ਸਟੈਕ ਨੂੰ ਕੰਪੇਅਰ ਕਰੋਗੇ 8 ਐਂਪ ਪਾਵਰ ਪੈਕ ਦੇ ਨਾਲ, ਆਬਵੀਅਸ ਜਿਹੀ ਗੱਲ ਆ ਕਿ ਪਾਵਰ ਪੈਕ ਨੇ ਲੌਂਗਰ ਰਨ ਟਾਈਮ ਦੇਣਾ। ਸੋ ਤੁਸੀਂ 20 ਵੋਲਟ ਦੀ ਸਰਕੂਲਰ ਸੋ ਯੂਜ਼ ਕਰਨ ਜਾ ਰਹੇ ਹੋ, ਰੈਸਿਪਰੋਕੇਟਿੰਗ ਸੋ ਯੂਜ਼ ਕਰਨ ਜਾ ਰਹੇ ਹੋ 20 ਵੋਲਟ ਦੀ, ਜਾਂ 20 ਵੋਲਟ ਦਾ ਪ੍ਰੈਸ਼ਰ ਵਾਸ਼ਰ ਯੂਜ਼ ਕਰਨ ਜਾ ਰਹੇ ਹੋ, ਸਟ੍ਰਿੰਗ ਟ੍ਰਿਮਰ ਯੂਜ਼ ਕਰ ਰਹੇ ਹੋ, ਇਹੋ ਜਿਹੇ ਜਿਹੜੇ ਟੂਲ ਹੈਗੇ ਆ ਇਹਨਾਂ 'ਚ ਤੁਹਾਨੂੰ ਲੌਂਗਰ ਰਨ ਟਾਈਮ ਵਾਲੀ ਬੈਟਰੀ ਚਾਹੀਦੀ ਆ, ਉਹਦੇ 'ਚ ਤੁਸੀਂ ਪਾਵਰ ਪੈਕ ਬੈਟਰੀ ਯੂਜ਼ ਕਰੋਗੇ। ਸਟੈਕ ਵੀ ਯੂਜ਼ ਕਰ ਸਕਦੇ ਹੋ, ਬਟ ਆਬਵੀਅਸਲੀ ਪਾਵਰ ਪੈਕ ਦਾ ਜਿਹੜਾ ਰਨ ਟਾਈਮ ਜ਼ਿਆਦਾ ਰਹੂਗਾ। ਜੇ ਮੈਂ ਪਾਵਰ ਦੀ ਗੱਲ ਕਰਾਂ, ਯੈਸ, ਪਾਵਰ ਸਟੈਕ ਸਭ ਤੋਂ ਡਿਫਰੈਂਟ, ਸਭ ਤੋਂ ਜ਼ਿਆਦਾ ਐਡਵਾਂਸਡ ਹੈਗੀ ਆ, ਬਟ ਪਾਵਰ ਪੈਕ ਦੀ ਜਿਹੜੀ ਪਾਵਰ ਹੈਗੀ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਮੰਨੀ ਜਾਂਦੀ ਆ। ਪਾਵਰ ਪੈਕ ਦੇ ਵਿੱਚ ਕਰੰਟਲੀ ਆਬਵੀਅਸਲੀ ਸਿਰਫ 8 ਐਂਪ ਆਵਰ ਬੈਟਰੀ ਹੈਗੀ ਆ, ਬਟ ਸੂਨ ਇਨਫ ਇਹਦੇ 'ਚ ਇੱਕ ਬੈਟਰੀ ਹੋਰ ਲਾਂਚ ਹੋਣ ਜਾ ਰਹੀ ਆ ਜੋ ਕਿ ਇਸ ਤੋਂ ਥੋੜੇ ਜਿਹੇ ਛੋਟੇ ਸਾਈਜ਼ ਦੀ ਹੋਊਗੀ। ਸੋ ਹੁਣ ਕਨਕਲੂਜਨ ਇਹ ਆ ਕਿ ਜਦੋਂ ਤੁਸੀਂ 20 ਵੋਲਟ ਦੇ ਟੂਲ ਯੂਜ਼ ਕਰ ਰਹੇ ਹੋ ਤਾਂ 20 ਵੋਲਟ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋ 20 ਵੋਲਟ ਬੈਟਰੀਆਂ ਨੂੰ ਯੂਜ਼ ਕਰੋ। ਇਹਨਾਂ ਦਾ not just power ਜਾਂ ਰਨ ਟਾਈਮ ਦਾ ਡਿਫਰੈਂਸ ਹੈਗਾ, ਲਾਈਫ ਸਪੈਨ ਦਾ ਵੀ ਡਿਫਰੈਂਸ ਹੈਗਾ। ਇਹ ਵਾਲੀਆਂ ਬੈਟਰੀਆਂ ਜਿਹੜੀਆਂ ਆਮ ਤੌਰ ਤੇ 1000 ਚਾਰਜ ਸਾਈਕਲ ਕੱਢਦੀਆਂ ਤੇ ਇਹ ਵਾਲੀਆਂ ਬੈਟਰੀਆਂ ਜਿਹੜੀਆਂ ਹੈਗੀਆਂ ਆਲਮੋਸਟ 2000 ਚਾਰਜ ਸਾਈਕਲ ਕੱਢਦੀਆਂ। ਸੋ ਇਹਨਾਂ ਦੋਨਾਂ ਦਾ ਜਿਹੜਾ ਲਾਈਫ ਸਪੈਨ ਹੈਗਾ ਇਹਦੇ ਨਾਲ ਆਲਮੋਸਟ ਡਬਲ ਜਿਹਾ ਹੁੰਦਾ। ਮੋਇਸਚਰ ਤੋਂ ਜਿੰਨਾ ਜ਼ਿਆਦਾ ਬੈਟਰੀ ਨੂੰ ਦੂਰ ਰੱਖ ਸਕਦੇ ਹੋ, ਉਨਾ ਜ਼ਿਆਦਾ ਦੂਰ ਰੱਖੋ। ਜੇ ਤੁਸੀਂ ਡਰਾਈਵਲ ਗਨ ਯੂਜ਼ ਕਰ ਰਹੇ ਹੋ, ਕੋਸ਼ਿਸ਼ ਕਰੋ 3.5 ਐਂਪ ਆਵਰ ਦੀ ਜਿਹੜੀ ਬੈਟਰੀ ਆ ਇਹ ਯੂਜ਼ ਕਰੋ, ਕਿਉਂਕਿ ਇਹਦਾ ਆਬਵੀਅਸਲੀ ਰਨ ਟਾਈਮ ਜ਼ਿਆਦਾ ਰਹੂਗਾ ਆਲਮੋਸਟ ਇਹਦੇ ਨਾਲੋਂ ਵੀ ਜ਼ਿਆਦਾ, ਤੇ ਭਾਰ ਜਿਹੜਾ ਹੈਗਾ ਬਹੁਤ ਘੱਟ ਆ ਕੰਪੇਅਰ ਟੂ 5 ਐਂਪ ਦੀ ਬੈਟਰੀ ਨਾਲੋਂ। ਤੁਸੀਂ ਭਾਰ ਨਹੀਂ ਚੁੱਕ ਰਹੇ, ਕਿਉਂਕਿ ਉੱਪਰ ਨੂੰ ਸਕਰੂ ਲਾਉਣੇ ਹੁੰਦੇ ਆ ਕਈ ਵਾਰੀ, ਬਰਾਬਰ ਇਦਾਂ ਸਕਰੂ ਲਾਉਣੇ, ਤੁਹਾਡਾ ਮੋਢਾ ਜਿਹੜਾ ਆ ਉੱਪਰ ਕਰਕੇ ਰਹਿੰਦਾ ਹਮੇਸ਼ਾ। ਸੋ ਜਦੋਂ ਕੰਮ ਕਰ ਰਹੇ ਹੋ, ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਘੱਟ ਤੋਂ ਘੱਟ ਜਿਹੜਾ weight ਜਿਹੜਾ ਕੈਰੀ ਕਰੋ। ਇੰਪੈਕਟ ਸਕਰੂ ਡਰਾਈਵਰਾਂ ਦੇ ਵਿੱਚ ਜਿਹੜੀ ਬੈਟਰੀ ਆ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਆ ਛੋਟੀ ਬੈਟਰੀ ਯੂਜ਼ ਕਰ ਸਕਦੇ ਹੋ ਜਦੋਂ ਬਹੁਤ ਜ਼ਿਆਦਾ ਸਕਰੂ ਨਹੀਂ ਲਾਉਣੇ ਪਰ ਪਾਵਰ ਚਾਹੀਦੀ ਆ। ਇਹ ਵਾਲੀ ਬੈਟਰੀ ਬਹੁਤ ਵਧੀਆ ਮੰਨੀ ਜਾਂਦੀ ਆ। ਜੋ 20 ਵੋਲਟ ਦੀ ਡਰਿਲ ਯੂਜ਼ ਕਰਨੀ ਆ, ਉਦੋਂ ਵੀ ਤੁਸੀਂ ਆਹ ਬੈਟਰੀ ਜਾਂ ਫਿਰ ਆਹ ਬੈਟਰੀ ਜਾਂ ਆਹ ਬੈਟਰੀ ਯੂਜ਼ ਕਰ ਸਕਦੇ ਹੋ। ਸੋ ਤੁਸੀਂ ਆਪਣੇ ਹਿਸਾਬ ਦੇ ਨਾਲ ਚੂਜ਼ ਕਰ ਲਓ ਕਿਹੜੀ ਬੈਟਰੀ ਯੂਜ਼ ਕਰਨੀ ਆ, ਪਰ 60 ਵੋਲਟ ਦੀ ਬੈਟਰੀ ਮੈਂ ਕਦੇ ਵੀ ਰਿਕਮੈਂਡ ਨਹੀਂ ਕਰੂੰਗਾ ਤੁਸੀਂ ਯੂਜ਼ ਕਰੋ 20 ਵੋਲਟ ਦੇ ਟੂਲਾਂ ਦੇ ਨਾਲ। 60 ਵੋਲਟ ਦੀ ਬੈਟਰੀ ਹੁੰਦੀ ਹੈ 9 ਐਂਪ ਦੀ, ਜੋ ਕਿ ਇਹਦੇ ਤੋਂ ਵੀ ਘੱਟ ਰਨ ਟਾਈਮ ਆ। ਸੋ ਤੁਸੀਂ ਅਗਰ ਕੰਪੇਅਰ ਕਰੋ 60 ਵੋਲਟ ਦੀ ਬੈਟਰੀ ਨੂੰ ਇਹਦੇ ਨਾਲ, ਤੁਹਾਨੂੰ 60 ਵੋਲਟ ਦੀ ਬੈਟਰੀ ਦਾ ਭਾਰ ਜ਼ਿਆਦਾ ਲੱਗੂਗਾ, ਪੈਸੇ ਵੀ ਜ਼ਿਆਦਾ ਲੱਗਣਗੇ। Then why not power pack bat? ਇਹ ਜਿਹੜੀ ਮੈਂ ਵੀਡੀਓਜ਼ ਬਣਾਉਣਾ, ਇਹ ਜਸਟ ਹੈਲਪ ਲਈ ਬਣਾਉਣਾ ਕਿ ਲੋਕਾਂ ਤੱਕ ਜਿਹੜੀ ਆ ਅਵੇਅਰਨੈਸ ਪਹੁੰਚੇ। ਇਹ ਪ੍ਰੋਮੋਸ਼ਨਲ ਵੀਡੀਓਜ਼ ਨਹੀਂ ਹੈਗੀਆਂ, ਇਸ ਲਈ ਮੈਂ ਤੁਹਾਨੂੰ ਇੱਕ ਰਾਈਟ ਸੁਜੈਸ਼ਨ ਹੀ ਦਊਂਗਾ। DeWalt ਦੀ ਇਹਨਾਂ ਬੈਟਰੀਜ਼ ਦਾ ਮੈਂ ਬਹੁਤ ਵੱਡਾ ਫੈਨ ਆ ਪਰਸਨਲੀ, ਸੋ ਮੈਨੂੰ ਹੁੰਦਾ ਕਿ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ ਤੁਹਾਡੇ ਨਾਲ। ਜੇ ਤੁਹਾਡਾ ਕੰਮ ਮੇਰੀ ਕਿਸੇ ਸੁਜੈਸ਼ਨ ਨਾਲ ਵਧੀਆ ਤਰੀਕੇ ਨਾਲ ਹੁੰਦਾ ਜਾਂ ਫਿਰ ਤੁਹਾਨੂੰ ਸੌਖਾ ਲੱਗਦਾ, ਮੇਰੇ ਲਈ ਇੰਨੀ ਸਕਸੈਸ ਹੀ ਬਹੁਤ ਆ। ਪਲੀਜ਼ ਸਬਸਕ੍ਰਾਈਬ ਕਰਿਓ ਚੈਨਲ ਨੂੰ। ਮੈਂ ਸੂਨ ਇਨਫ ਹੋਰ ਵੀਡੀਓਜ਼ ਪਾਉਂਦਾ ਰਹੂੰਗਾ DeWalt ਦੇ ਟੂਲਾਂ ਦੇ ਉੱਪਰ, ਟਰੈਵਲਸ ਦੇ ਨਾਲ ਰਿਲੇਟਡ, ਤੇ ਮੇਰੇ ਜਿਹੜੇ ਕੁਝ ਗੈਜਟ ਹੈਗੇ ਆ ਜੋ ਮੈਨੂੰ ਪਸੰਦ ਹੈਗੇ ਆ। ਸੋ ਮੇਰੀ ਵੀਡੀਓਜ਼ ਆਬਵੀਅਸਲੀ ਮੇਰੀ ਡੇਲੀ ਲਾਈਫ ਤੇ ਹੀ ਹੋਣਗੀਆਂ, ਕੁਛ ਨਾ ਕੁਛ ਜਿਹੜੀ ਚੀਜ਼ਾਂ ਮੈਂ ਆਪ ਪਰਸਨਲੀ ਯੂਜ਼ ਕਰਦਾ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦਾ। So thank you very much watch ਕਰਨ ਲਈ। ਪਲੀਜ਼ ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਜਿੰਨਾ ਵੱਧ ਤੋਂ ਵੱਧ ਸਪੋਰਟ ਕਰ ਸਕਦੇ ਹੋ ਸਪੋਰਟ ਕਰਿਓ। Take care.